ਸਾਰੀਆਂ ਪਾਰਟੀਆਂ ਨੇ ਮੈਨੂੰ ਬੜਾ, ਸਾਰਿਆਂ ਨੇ ਸਤਿਕਾਰ ਦਿੱਤਾ, ਹਰੇਕ ਨੇ ਕਿਹਾ, ਬਟ ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਕਿ ਤੁਸੀਂ ਮੈਨੂੰ ਉਸ ਦੇ ਕਾਬਿਲ ਸਮਝਿਆ। ਪਰ ਮੈਂ ਸੋਚਿਆ ਕਿ ਕਈ ਵਧੀਕੀਆਂ, ਕਈ ਕਮੀਆਂ ਰਹਿ ਜਾਂਦੀਆਂ ਨੇ ਕਈ ਜਗ੍ਹਾ ਤੇ, ਤੇ ਅਸੀਂ ਆਪਦੇ ਲੀਡਰ ਸਾਹਿਬਾਨਾਂ ਨੂੰ ਉਹ ਗੱਲਾਂ ਨਹੀਂ ਦੱਸ ਪਾਉਂਦੇ। ਮੈਂ ਸੰਗਠਨ ਦੇ ਵਿੱਚ ਰਹਿ ਕੇ ਕਿਸੇ ਵੀ ਬੰਦੇ ਨਾਲ ਜੇ ਕੋਈ ਧੱਕਾ ਹੋਊਗਾ ਤਾਂ ਮੈਂ ਉਹਦੀ ਆਵਾਜ਼ ਬੁਲੰਦ ਕਰਕੇ ਪ੍ਰਧਾਨ ਜੀ ਕੋਲੇ ਲੈ ਕੇ ਜਾਊਂਗਾ, ਤਾਂ ਕਿ ਆਪਾਂ ਆਪਦੀ ਆਰਗੇਨਾਈਜੇਸ਼ਨ, ਆਪਾਂ ਆਪਦੀ ਪਾਰਟੀ ਤੋਂ ਕੋਈ ਰੁੱਸ ਕੇ ਨਾ ਜਾਵੇ। ਇਹ ਪਰਿਵਾਰ ਦਿਨ ਪ੍ਰਤੀ ਦਿਨ ਵੱਡਾ ਹੁੰਦਾ ਜਾਵੇ, ਆਪਾਂ ਇਕੱਠੇ ਹੋ ਕੇ ਜਿਹੜਾ ਇਹਦੇ ਤੇ ਕੰਮ ਕਰੀਏ। ਬਹੁਤ ਸਾਰੀਆਂ ਕਮੀਆਂ ਇਹੋ ਜਿਹੀਆਂ ਰਹਿ ਜਾਂਦੀਆਂ ਨੇ। ਸੋ ਕਸੂਰ ਲੀਡਰਾਂ ਦਾ ਵੀ ਨਹੀਂ ਹੁੰਦਾ, ਕਸੂਰ ਬੰਦਿਆਂ ਦਾ ਵੀ ਨਹੀਂ ਹੁੰਦਾ। ਕਈ ਪੰਜ ਚਾਰ ਬੰਦੇ ਉਹੀ। ਇੱਕ ਜਿਹੜੀ ਹੋਰ ਖਾਸ ਗੱਲ, ਜਿਹੜੀਆਂ ਦਿੱਕਤਾਂ ਖਹਿਰਾ ਸਾਹਿਬ ਮੈਨੂੰ ਪਿਛਲੀ 2022 ਦੀ ਲੋਕ ਸਭਾ ਚੋਣਾਂ ਦੇ ਵਿੱਚ ਆਈਆਂ ਨਾ, ਕਿਉਂਕਿ ਸੰਦੀਪ ਭਾਜੀ, ਕੈਪਟਨ ਸਾਹਿਬ ਇੱਥੇ ਬੈਠੇ ਨੇ, ਪ੍ਰਧਾਨ ਜੀ ਬੈਠੇ ਨੇ, ਕੱਲਾ ਕੱਲਾ ਮੈਨੂੰ ਲੱਗਦਾ ਕੋਈ ਏਰੀਆ ਇਹਨਾਂ ਨੇ ਛੱਡਿਆ ਨਹੀਂ ਹੈਗਾ ਮੇਰੇ ਵਾਸਤੇ ਡੋਰ ਟੂ ਡੋਰ ਕਰਨ ਵਾਸਤੇ ਉਦੋਂ। ਪਰ ਉਦੋਂ ਵੀ ਕੁਝ ਬੰਦੇ ਇਹੋ ਜਿਹੇ ਸੀ, ਕੁਝ ਲੀਡਰ ਇਹੋ ਜਿਹੇ ਸੀ ਜਿਨ੍ਹਾਂ ਨੇ ਸਾਡੀ ਬਾਂਹ ਨਹੀਂ ਫੜੀ। ਸੋ ਐਤਕੀਂ ਆਪਾਂ ਉਹ ਚੀਜ਼ ਨਹੀਂ ਹੋਣ ਦੇਣੀ। ਜਿਹੜੀਆਂ ਚੀਜ਼ਾਂ ਮੇਰੇ ਨਾਲ ਹੋਈਆਂ ਨੇ ਖਹਿਰਾ ਸਾਹਿਬ, ਸਾਡੀ ਜ਼ਿੰਮੇਵਾਰੀ ਹੈ ਵੀ ਅਸੀਂ ਤੁਹਾਡੇ ਨਾਲ ਨਹੀਂ ਹੋਣ ਦਿੰਦੇ। ਆਪਾਂ ਵਰਕਰਾਂ ਆ, ਤੁਸੀਂ ਬੈਠੇ ਹੋ ਉਰੇ, ਅਸੀਂ ਚਾਹੇ ਅੰਦਰ ਬੈਠੇ ਸੀ, ਪਰ ਸਾਨੂੰ ਐਂ ਸੀ ਵੀ ਯਾਰ ਉਹ ਬੰਦੇ ਸਵੇਰ ਦੇ ਬੈਠੇ ਨੇ, ਕਿਉਂਕਿ ਤੁਹਾਡੇ ਬਿਨਾਂ ਬੰਦਾ ਹੈਗਾ ਕੀ ਹੈ ਯਾਰ? ਤੁਹਾਡੇ ਬਿਨਾਂ ਲੀਡਰ ਕਾਹਦਾ? ਲੀਡਰ ਕੀ ਹੁੰਦਾ? ਲੀਡਰ ਦਾ ਹੁਣ ਨਾ ਉਹ ਰੱਖ ਲਿਆ, ਅਸਲ ਤਾਂ ਆਗੂ ਹੁੰਦਾ ਆਪਦੇ ਸਮਾਜ ਦਾ। ਤੇ ਅਸੀਂ ਉਹ ਆਗੂ ਬਣ ਕੇ ਇੱਥੇ ਕੋਈ ਇਹ ਨਹੀਂ, ਜਿੰਨਾ ਕੋਈ ਜਿੱਤਣ ਹਾਰਨ ਦੇ ਕੋਈ ਟਿਕਟ ਲੈ ਕੇ ਕੋਈ ਬੰਦਾ ਵੱਡਾ ਛੋਟਾ ਨਹੀਂ ਹੁੰਦਾ। ਜਿੰਨਾ ਤੁਸੀਂ ਨੇ ਮੈਨੂੰ 3 ਦਿਨ ਚ ਪਿਆਰ ਦਿੱਤਾ, ਮੈਨੂੰ ਪਤਾ ਲੱਗਿਆ ਵੀ ਮੇਰੀ ਝੋਲੀ 'ਚ ਕਿੰਨਾ ਕੁ ਪਿਆਰ ਆ, ਮੇਰੇ ਨਾਲ ਲੋਕ ਕਿੰਨੇ ਕੁ ਜੁੜੇ ਨੇ। ਖਹਿਰਾ ਸਾਹਿਬ ਨੇ ਮੈਨੂੰ ਮਹਿਤਾਬ ਵਾਂਗੂ, ਕਿਉਂਕਿ ਮੈਂ ਤੇ ਮਹਿਤਾਬ ਯੂਨੀਵਰਸਿਟੀ 'ਚ ਪੜ੍ਹਦੇ ਰਹੇ ਹਾਂ, ਮੇਰਾ ਸਪੋਰਟਰ, ਅਸੀਂ ਇੱਕੋ ਪਾਰਟੀ ਨਾਲ ਸੰਬੰਧਿਤ ਹਾਂ, ਇਹਨਾਂ ਦਾ ਬੇਟਾ ਜੋ। ਸੋ ਕੱਲ੍ਹ ਜਿਹੜਾ ਕਮੈਂਟ ਸੀਗਾ ਉਹਦੇ 'ਚ ਮੈਨੂੰ ਇਹਨਾਂ ਨੇ ਇੰਨਾ ਮਾਨ ਸਤਿਕਾਰ ਦਿੱਤਾ, ਸੋ ਮੈਂ ਇਹਦੇ ਲਈ ਧੰਨਵਾਦ ਕਰਦਾ। ਸਿਮਰ ਨੇ ਕੱਲਾ ਕੱਲਾ ਪਿੰਡ ਗਾਹਿਆ ਹੋਇਆ, ਮੈਨੂੰ ਲੱਗਦਾ ਕੋਈ ਵੀ ਬੰਦਾ ਬਾਂਹ ਖੜ੍ਹੀ ਕਰਕੇ ਇਹ ਨਹੀਂ ਕਹਿ ਸਕਦਾ ਵੀ ਸਾਡੇ ਦੁੱਖ ਸੁੱਖ 'ਚ ਸਿਮਰ ਨਾ ਪਹੁੰਚੀ ਹੋਵੇ। ਕੋਈ ਵੀ ਹਲਕੇ ਵਾਲਾ ਇੱਕ ਵੀ ਬੰਦਾ ਨਹੀਂ ਇਹ ਕਹਿ ਸਕਦਾ ਵੀ ਸਾਡੇ ਕੋਲੇ ਇਹ ਬੰਦੇ ਨਹੀਂ ਆਏ। ਸੋ ਚੀਜ਼ਾਂ ਚੱਲਦੀਆਂ ਰਹਿੰਦੀਆਂ ਨੇ, ਕੋਈ ਜ਼ਰੂਰੀ ਨਹੀਂ ਹੁੰਦਾ ਵੀ ਆਪਾਂ ਗੁੱਸਾ ਕੋਈ ਦੂਜੇ ਪਾਸੇ ਜਾ ਕੇ ਹੀ ਕਰਨਾ ਹੁੰਦਾ। ਆਪਦੇ ਪਰਿਵਾਰ 'ਚ ਆਪਾਂ ਬੈਠ ਕੇ ਸਾਰੇ ਜਿਹੜੇ ਗੁੱਸੇ ਗਿਲੇ ਨੇ ਉਹ ਆਪਦੇ ਕਰ ਸਕਦੇ ਆ, ਹੱਕ ਨਾਲ ਕਰ ਸਕਦੇ ਆ। ਮੈਂ ਇਹ ਚੀਜ਼ ਦੱਸਣੀ ਚਾਹੁੰਦਾ ਵੀ ਚੰਗੇ ਲੀਡਰ ਅੱਜ ਵੀ ਨੇ, ਲੋਕਾਂ ਦਾ ਲੀਡਰਾਂ ਤੋਂ ਵਿਸ਼ਵਾਸ ਉੱਠ ਗਿਆ। ਮੈਂ ਉਹ ਚੀਜ਼ ਚੇਂਜ ਕਰਨ ਵਾਸਤੇ ਇਹ ਸਟੈਪ ਲਿਆ ਕਿ ਹਰੇਕ ਲੀਡਰ ਇੱਕੋ ਜਿਹਾ ਨਹੀਂ ਹੁੰਦਾ, ਹਰੇਕ ਗਧੇ ਘੋੜੇ ਨੂੰ ਬਰਾਬਰ ਨਾ ਸਮਝੋ। ਹਰੇਕ ਇਨਸਾਨ ਜਿਹੜਾ ਉਹ ਗੈਰਤੀ ਬੰਦਾ ਹੁੰਦਾ ਤੇ ਰਾਜਨੀਤੀ ਨੂੰ ਇਸ ਤਰੀਕੇ ਨਾਲ ਸਮਝੋ। ਰਾਜਨੀਤੀ ਲੋਕ ਹੀ ਜਿਹੜੇ ਸਟੇਟ ਨੂੰ ਚਲਾਉਂਦੇ ਨੇ ਜਾਂ ਲੋਕਾਂ ਨੂੰ ਚਲਾਉਂਦੇ ਨੇ। ਸੋ ਜਿਹੜਾ ਇਹ ਸਮਾਂ ਆਉਣ ਵਾਲਾ, ਨੌਜਵਾਨਾਂ ਦਾ ਸਮਾਂ, ਚੰਗੇ ਬੰਦਿਆਂ ਦਾ ਸਮਾਂ, ਸੋ ਆਪਾਂ ਵਧੀਆ ਤਰੀਕੇ ਨਾਲ ਜਿਹੜਾ ਲੜ ਸਕੀਏ, ਕਿਉਂਕਿ ਬਾਹਰ ਬਹਿ ਕੇ ਨਹੀਂ ਤੁਸੀਂ ਲੜ ਸਕਦੇ, ਤੁਸੀਂ ਆਪਦੇ ਸਿਸਟਮ ਦੇ ਵਿੱਚ ਹੀ ਕਿਸੇ ਨਾ ਕਿਸੇ ਨੂੰ ਤਾਂ ਕੁਰਬਾਨੀ ਦੇਣੀ ਪਊਗੀ ਨਾ, ਹਰੇਕ ਬੰਦੇ ਨੂੰ ਤਾਂ ਉਹਦਾ ਲਾਹਾ ਮਿਲ ਨਹੀਂ ਸਕਦਾ। ਤੇ ਮੈਂ ਆਪਦੇ ਸਿਸਟਮ 'ਚ ਰਹਿ ਕੇ ਆਪਦੇ ਭਰਾਵਾਂ ਦੀ ਆਵਾਜ਼ ਆ ਜਿਹੜੀ ਉਹ ਹਾਈ ਕਮਾਂਡ ਦੇ ਅੱਗੇ ਬੁਲੰਦ ਕਰਦਾ ਰਹਾਂਗਾ। ਦੋ ਤਿੰਨ ਗੱਲਾਂ ਮੈਂ ਕਹਿਣੀਆਂ ਚਾਹੁੰਦਾ ਜੋ ਮੈਨੂੰ ਐ ਲੱਗਦਾ ਸੀਗਾ ਜੀ ਬਾਈ ਚਾਂਸ ਮੈਨੂੰ ਟਿਕਟ ਮਿਲਦੀ ਹੈ ਤਾਂ ਅਸੀਂ ਨੇ ਕਿਹੜੀਆਂ ਕਿਹੜੇ ਸੁਧਾਰ ਲੈ ਕੇ ਆਉਣੇ ਨੇ ਜਾਂ ਕਿਹੜੀਆਂ ਕਿਹੜੀਆਂ ਗੱਲਾਂ ਦੇ ਉੱਤੇ ਕੰਮ ਕਰਨਾ, ਉਹ ਮੈਂ ਖਹਿਰਾ ਸਾਹਿਬ ਨੂੰ ਜ਼ਰੂਰ ਦੱਸਣਾ ਚਾਹੁੰਦਾ।
ਸਾਡੇ ਇੱਥੇ ਆਪਾਂ ਇੱਕੋ ਆਫਿਸ, ਭਾਜੀ, ਤੁਸੀਂ ਜਦੋਂ ਪਰਮਾਤਮਾ ਸੁੱਖ ਰੱਖੇ ਜਿੱਤ ਗਏ, ਆਪਾਂ ਇੱਕ ਆਫਿਸ ਇਹੋ ਜਿਹਾ ਤਿਆਰ ਕਰਾਂਗੇ, ਕਿਸੇ ਨੇ ਕੋਈ ਆਪਦੀ ਫਾਈਲ ਕਲੀਅਰ ਕਰਾਉਣੀ ਹੈ, ਕੋਈ ਛੋਟਾ ਲੋਨ ਲੈਣਾ, ਕੋਈ ਇੰਡਸਟਰੀ ਸ਼ੁਰੂ ਕਰਨੀ ਹੈ, ਇੱਥੇ ਬੰਦੇ ਧੱਕੇ ਖਾਂਦੇ ਫਿਰੀ ਜਾਂਦੇ ਨੇ। ਆਪਾਂ ਇੱਕ ਵਨ ਰੂਫ ਸਿਸਟਮ ਸੈੱਟ ਕਰਨਾ ਵੀ ਤੁਸੀਂ ਸਾਡੀ ਆਪਦੀ ਫਾਈਲ ਤਿਆਰ ਕਰਕੇ ਦੇ ਕੇ ਜਾਓ, ਤੁਹਾਡਾ 1 ਰੁਪਿਆ ਨਹੀਂ ਲੱਗਣ ਦਿੰਦੇ, ਅਸੀਂ ਸਾਰੀਆਂ ਚੀਜ਼ਾਂ ਕਲੀਅਰ ਕਰਕੇ ਦੇਵਾਂਗੇ। ਨੌਜਵਾਨਾਂ ਨੂੰ ਜਿਹੜਾ ਉਹਨਾਂ ਦੇ ਰੋਜ਼ਗਾਰ ਨਾਲ ਜੋੜਾਂਗੇ। ਤੇ ਜਿੰਨੀਆਂ ਸੈਂਟਰ ਦੀਆਂ ਸਕੀਮਾਂ ਨੇ, ਜਿੰਨੀਆਂ ਸਟੇਟ ਦੀਆਂ ਸਕੀਮਾਂ ਨੇ, ਕਿਉਂਕਿ ਐਮਪੀ ਸਾਹਿਬ ਬਹੁਤ ਕੁਝ ਕਰ ਸਕਦੇ ਨੇ, ਕਿਉਂਕਿ ਪੂਰੀ ਆਵਾਜ਼ ਆਪਣੇ ਭਰਾ ਦੀ ਬੁਲੰਦ ਵੀ ਹੈ। ਤੇ ਇੱਕ ਇੱਕ ਪਿੰਡ ਦੇ ਵਿੱਚ ਅਸੀਂ ਕੈਂਪ ਲਾ ਕੇ ਉਹ ਜਿਹੜੀਆਂ ਸਹੂਲਤਾਂ ਨੇ ਪਿੰਡਾਂ ਦੇ ਲੋਕਾਂ ਨੂੰ ਪ੍ਰਦਾਨ ਕਰਾਂਗੇ। ਇਹ ਨਹੀਂ ਹੈਗਾ ਕਿ ਆਪਾਂ ਸਿਰਫ ਗੱਲਾਂ ਕਰਾਂਗੇ, ਆਪਾਂ ਪਿੰਡਾਂ ਦੇ ਵਿੱਚ ਜਾ ਕੇ ਜਿਹੜੀਆਂ, ਕਿਉਂਕਿ ਬਹੁਤ ਸਾਰੇ ਲੋਕ ਨੇ ਜਿਨ੍ਹਾਂ ਨੂੰ ਹਜੇ ਇਹ ਨਹੀਂ ਪਤਾ ਵੀ ਅਸੀਂ ਕਿਹੜੀ ਸੈਂਟਰ ਦੀ ਸਕੀਮ ਨਾਲ ਅਸੀਂ ਕੋਈ ਫਾਇਦਾ ਲੈ ਸਕਦੇ ਹਾਂ। ਇਹ ਸਾਰੀਆਂ ਗੱਲਾਂ ਮੈਂ ਨੌਜਵਾਨਾਂ ਨਾਲ ਜੁੜਦੀਆਂ ਕਰ ਰਿਹਾ, ਕਿਉਂਕਿ ਨੌਜਵਾਨਾਂ ਨੂੰ ਰਾਹ ਦਿਖਾਉਣ ਵਾਲਾ ਕੋਈ ਨਹੀਂ ਹੈਗਾ। ਇੱਥੇ ਬੰਦਾ 12ਵੀਂ ਕਰ ਲੈਂਦਾ, ਉਹਨੂੰ ਪਤਾ ਹੀ ਨਹੀਂ ਲੱਗਦਾ ਕਿ ਉਸ ਤੋਂ ਬਾਅਦ ਉਹਨੇ ਮੈਡੀਕਲ ਕਰਨਾ, ਨਾਨ ਮੈਡੀਕਲ ਕਰਨਾ, ਕਿਹੜੇ ਸਬਜੈਕਟਸ ਉਹਨੇ ਸਟਰੀਮ ਚੁਣਨੀਆਂ ਨੇ। ਸੋ ਸਾਡੇ ਕੋਲੇ ਪੜ੍ਹਿਆ ਲਿਖਿਆ ਬੰਦਾ ਆ ਗਿਆ, ਸਾਡਾ ਪ੍ਰਧਾਨ ਬੜਾ ਹਿੰਮਤੀ ਆ। ਇਹ ਸਾਰੇ ਆਪਾਂ ਇੱਕ ਬੜੇ ਵਧੀਆ ਤਰੀਕੇ ਨਾਲ ਇੱਕ ਨਵੀਂ ਪਿਰਤ ਪਾ ਕੇ ਜਿਹੜੀ ਤੁਰੀਏ। ਸਾਡੇ ਕੋਲੇ ਬੀਬੀ ਜੀ ਵਰਗਿਆਂ ਦਾ ਤਜਰਬਾ ਹੈਗਾ, ਸਾਡੇ ਕੋਲੇ ਹੈਨਰੀ ਭਰਾ ਵਰਗਿਆਂ ਦਾ ਜੋਸ਼ ਹੈਗਾ। ਸਾਡਾ ਸਾਰਾ ਜਿਹੜੇ ਤੁਸੀਂ ਬੈਠੇ ਹੋ, ਕੱਲੇ ਕੱਲਾ ਬੰਦਾ ਜਿਹੜਾ ਪਿੰਡਾਂ ਦੇ ਵਿੱਚ ਟੱਚ ਆ। ਸੋ ਆਪਾਂ ਵਧੀਆ ਤਰੀਕੇ ਨਾਲ ਜਿਹੜੀ ਇਹ ਚੋਣ ਮੁਹਿੰਮ ਨੂੰ ਭਖਾਉਣਾ, ਚਾਹੇ ਇੱਥੇ ਸਾਰੇ ਹਲਕਿਆਂ ਤੋਂ ਤੁਸੀਂ ਵੱਖ-ਵੱਖ ਸਾਰੇ ਪਹੁੰਚੇ ਹੋ। ਪਾਰਟੀ ਕੋਈ ਚੰਗੀ ਨਹੀਂ ਹੁੰਦੀ, ਪਾਰਟੀ ਕੋਈ ਮਾੜੀ ਨਹੀਂ ਹੁੰਦੀ, ਮੇਰਾ ਇਹ ਮੰਨਣਾ। ਕੋਈ ਪਾਰਟੀ ਚੰਗੀ ਨਹੀਂ, ਕੋਈ ਮਾੜੀ ਨਹੀਂ। ਪਾਰਟੀ ਦੇ ਆਗੂ ਚੰਗੇ ਜਾਂ ਮਾੜੇ ਹੋ ਸਕਦੇ ਨੇ। ਸਾਡੇ ਆਗੂ ਬਹੁਤ ਨਿਧੜਕ ਨੇ ਤੇ ਸਾਨੂੰ ਮਾਣ ਆ ਵੀ ਆਉਣ ਵਾਲਾ ਟਾਈਮ ਅਸੀਂ ਬੜੇ ਵਧੀਆ ਤਰੀਕੇ ਨਾਲ ਪੰਜਾਬ ਦੇ ਵਿੱਚ ਵਾਪਸੀ ਕਰਾਂਗੇ, ਚਾਹੇ ਉਹ ਸਾਡੇ ਪ੍ਰਧਾਨ ਜੀ ਨੇ, ਚਾਹੇ ਉਹ ਸਾਡੇ ਲੋਕ ਸਭਾ ਦੇ ਉਮੀਦਵਾਰ ਨੇ। ਮੈਂ